ਅੱਜ ਨਗਰ ਨਿਗਮ ਫਗਵਾੜੇ ਦੇ ਨਵੇਂ ਮੇਅਰ ਰਾਮਪਾਲ ਉੱਪਲ ਤੇ ਬੀਐਸਪੀ ਦੇ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਤੇ ਸੂਦ ਸਾਹਿਬ ਦੀ ਜਿਹੜੀ ਅੱਜ ਤਾਜਪੋਸ਼ੀ ਹੋਈ ਹੈ। ਮੇਰੇ ਨਾਲ ਨੇ ਬਸਰਾ ਜੀ ਦੀ ਬੇਟੀ ਜੋ ਐਡਵੋਕੇਟ ਨੇ, ਸੁਨੀਤਾ ਬਸਰਾ ਜੀ। ਸੁਨੀਤਾ ਜੀ, ਇਸ ਮੌਕੇ ਕੀ ਕਹੋਗੇ? ਸਭ ਤੋਂ ਵੱਡੀ ਖੁਸ਼ੀ ਤੁਹਾਨੂੰ ਪਰਿਵਾਰ ਦੇ ਵਿੱਚੋਂ ਬਹੁਤ ਜ਼ਿਆਦਾ ਤੁਸੀਂ ਜ਼ਾਹਿਰ ਵੀ ਕੀਤੀ ਆ ਤੇ ਅੱਜ ਖੁਸ਼ੀ ਦਾ ਮਾਹੌਲ ਹੈ, ਤਾਜਪੋਸ਼ੀ ਤੁਹਾਡੇ ਪਿਤਾ ਜੀ ਦੀ ਹੋ ਗਈ।
Thank you very much, sir. ਹਾਂਜੀ, ਬਹੁਤ ਖੁਸ਼ੀ ਦੇ ਪਲ ਆ ਸਾਡੇ ਵਾਸਤੇ ਔਰ ਸਾਰੇ ਸ਼ਹਿਰ ਵਾਸੀਆਂ ਵਾਸਤੇ ਕਿ ਅੱਜ ਤਾਜਪੋਸ਼ੀ ਹੋਈ ਹੈ ਔਰ ਸਾਰੀ ਪਾਰਟੀ ਬੜੀ ਖੁਸ਼ ਹੈ। ਹਾਂਜੀ।
ਤੇ ਜਿਸ ਤਰ੍ਹਾਂ ਡਿਵੈਲਪਮੈਂਟ ਨੂੰ ਲੈ ਕੇ ਵੀ ਹੁਣ ਅੱਜ ਤੋਂ ਜਿਹੜੀ ਡਿਊਟੀ ਆ ਸ਼ੁਰੂ ਹੋ ਜਾਣੀ ਡਿਵੈਲਪਮੈਂਟ ਦੀ।
ਜੀ।
ਤੇ ਕਿਸ ਤਰ੍ਹਾਂ ਦੀ ਜਿਹੜੇ ਡਿਵੈਲਪਮੈਂਟ ਦੀ ਕਾਫੀ ਬੀਐਸਪੀ ਦੇ ਵਰਕਰਾਂ ਨੂੰ ਵੀ ਕਾਫੀ ਆਸ ਹੈ, ਸ਼ਹਿਰ ਵਾਸੀਆਂ ਨੂੰ ਵੀ ਕਾਫੀ ਆਸ ਹੈ ਕਿ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਮੁੱਦੇ ਆ ਉਹ ਚੱਕੇ ਜਾਣਗੇ, ਡਿਵੈਲਪਮੈਂਟ ਦੇ ਮੁੱਦੇ ਜਿਹੜੇ ਹੱਲ ਹੋਣਗੇ।
ਸਰ, ਇੱਕ ਤਾਂ ਜਿਹੜਾ ਨਾ ਰੋਡਸ ਦੇ ਉੱਤੇ ਬਲੌਕੇਜ ਆ, ਉਹਨੂੰ ਡਰੇਨਿੰਗ ਸਿਸਟਮ ਪ੍ਰੋਪਰ ਕੀਤਾ ਜਾਏਗਾ ਔਰ ਪਲੱਸ ਜਿਹੜੇ ਸਾਡੇ ਜਿੱਦਾਂ ਸ਼ਹਿਰ ਆ, ਇੱਕ ਨਾ ਵਰਿੰਦਰ ਪਾਰਕ ਦੇ ਕੋਲੇ ਡੰਪ ਦੀ ਸਮੱਸਿਆ ਬਹੁਤ ਜ਼ਿਆਦਾ ਆ, ਕਾਫੀ ਲੌਂਗ ਟਾਈਮ ਤੋਂ ਚੱਲਦੀ ਆ ਰਹੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਸੌਰਟ ਆਊਟ ਕੀਤਾ ਜਾਵੇ। ਔਰ ਸਰ, ਇੱਕ ਸਟੇਡੀਅਮ ਆ, ਉਹਦੀ ਡਿਵੈਲਪਮੈਂਟ ਦੀ ਨੀਤੀ ਬਣਾਈ ਜਾ ਰਹੀ ਆ। ਉਹ ਜਿਹੜਾ ਸਟੇਡੀਅਮ ਆ, ਉਹਨੂੰ ਡਿਵੈਲਪ ਵੀ ਕਰਨਾ, ਪਲੱਸ ਇੱਕ ਨਵਾਂ ਸਟੇਡੀਅਮ ਆ, ਉਹ ਵੀ ਬਣਾਉਣਾ ਹੈ।
ਯਾਨੀ ਤੁਸੀਂ ਪਿਤਾ ਜੀ ਨਾਲ ਮਿਲ ਕੇ ਸਾਰਾ ਰੋਡ ਮੈਪ ਤਿਆਰ ਕਰ ਲਿਆ ਵੀ ਕਿਹੜੇ ਕਿਹੜੇ ਕੰਮ ਹੈ ਜਿਹੜੇ ਉਹਨਾਂ ਕੋਲ ਕਰਾਉਣੇ ਆ?
ਸਰ, ਹਾਂਜੀ, ਬਿਲਕੁਲ ਅਸੀਂ ਤਿਆਰ ਕਰ ਲਿਆ ਆ। ਅਸੀਂ ਪਾਰਕਸ ਦੀਆਂ ਡਿਵੈਲਪਮੈਂਟਸ ਵੀ ਕਰਨੀਆਂ, ਨਵੀਆਂ ਪਾਰਕਾਂ ਐਸਟੈਬਲਿਸ਼ ਵੀ ਕਰਨੀਆਂ, ਬੱਚਿਆਂ ਲਈ ਅਸੀਂ ਝੂਲੇ ਵੀ ਲਗਵਾਉਣੇ ਆ। ਹੋਰ ਪਲੱਸ ਅਸੀਂ ਸ਼ਹਿਰ ਨੂੰ ਬਿਲਕੁਲ ਸਾਫ਼ ਸੁਥਰਾ, ਪੌਦੇ ਵੀ ਲਗਾਉਣੇ ਆ, ਗ੍ਰੀਨ ਸਿਟੀ ਬਣਾਉਣੀ ਆ।
ਜਿਸ ਤਰ੍ਹਾਂ ਤੁਸੀਂ ਬਸਰਾ ਜੀ ਦੇ ਨਾਲ ਹਮੇਸ਼ਾ ਰਹਿੰਦੇ ਆ, ਬਸਰਾ ਜੀ ਨਾਲ ਸਲਾਹ ਕਰਕੇ ਜਿਸ ਤਰ੍ਹਾਂ ਤੁਹਾਡੇ ਦੇ ਅੰਦਰ ਜਿਹੜੀ ਯੂਥ ਦੀ ਜਿਹੜੀ ਨਾਲ ਉਹਨਾਂ ਦੇ ਪਲੱਸ ਪੁਆਇੰਟ ਹੈਗਾ ਵਾ ਤੁਹਾਡਾ।
ਹਾਂਜੀ, ਬਿਲਕੁਲ, ਅਸੀਂ ਆਪਣੇ ਪਾਪਾ ਦੇ ਨਾਲ ਚੱਲੇ ਹੋਏ ਆ। ਮੈਂ ਐਜ਼ ਆ ਉਹਨਾਂ ਦੀ ਬੇਟੀ ਜ਼ਿਆਦਾ ਰੋਲ ਅਦਾ ਕਰਦੀ ਆ, ਐਡਵੋਕੇਟ ਦਾ ਘੱਟ ਕਰਦੀ ਆ। ਔਰ ਉਹਨਾਂ ਨੂੰ ਪਰਸਨਲੀ ਆਪਾਂ ਪੂਰਾ ਗਾਈਡ ਕਰੀਦਾ ਵੀ ਡੈਡੀ ਜੀ ਨਹੀਂ, ਇੱਦਾਂ ਆਪਾਂ ਕੰਮ ਕਰਨਾ ਆ, ਤੇ ਜੋ ਅੱਜ ਦੀ ਯੂਥ ਦੀ ਰਿਕੁਆਇਰਮੈਂਟ ਹੁੰਦੀ ਆ, ਅਸੀਂ ਉਹਦੇ ਅਕੋਰਡਿੰਗ ਹੀ ਕੰਮ ਕਰਦੇ ਆ।
ਇਹਨਾਂ ਨੇ ਬਸਰਾ ਜੀ ਦੇ ਬੇਟੇ ਵਿਸ਼ਾਲ ਬਸਰਾ ਜੀ। ਵਿਸ਼ਾਲ ਬਸਰਾ ਜੀ, ਅੱਜ ਤਾਜਪੋਸ਼ੀ ਹੋ ਗਈ ਆ, ਕੀ ਕਹੋਗੇ?
ਪਹਿਲਾਂ ਤਾਂ ਤੁਹਾਡੇ ਚੈਨਲ ਦੇ ਆਉਣ ਦਾ ਬਹੁਤ ਬਹੁਤ ਸਵਾਗਤ ਤੁਹਾਡਾ, thank you ਆ। ਤੇ ਅੱਜ ਤਾਜਪੋਸ਼ੀ ਹੋਈ ਆ, ਸਾਨੂੰ ਖੁਸ਼ੀ ਦੀ, ਫਗਵਾੜੇ 'ਚ ਖੁਸ਼ੀ ਦੀ ਲਹਿਰ ਆ। ਤੇ ਬਾਊ ਜੀ ਸਾਡੇ ਸੀਨੀਅਰ ਡਿਪਟੀ ਮੇਅਰ ਬਣੇ ਆ ਫਗਵਾੜੇ ਦੇ, ਤੇ ਮੇਅਰ ਬਣੇ ਆ ਜੀ ਰਾਮਪਾਲ ਉੱਪਲ ਜੀ, ਤੇ ਤੀਜੇ ਡਿਪਟੀ ਮੇਅਰ ਬਣੇ ਨੇ ਵਿੱਕੀ ਸੂਦ ਜੀ। ਤਿੰਨਾਂ ਦਾ ਫਗਵਾੜੇ ਸ਼ਹਿਰ ਦੇ ਵਿੱਚ ਬਥੇਰਾ ਵਧੀਆ ਰੋਲ ਆ। ਸਾਰਿਆਂ ਨਾਲ ਸੁੱਖ ਦੁੱਖ ਸਾਂਝੇ ਹੁੰਦੇ ਆ, ਮਤਲਬ ਜਾਂਦੇ ਆਉਂਦੇ ਆ, ਹਰੇਕ ਨਾਲ ਵਧੀਆ ਰੋਲ ਉਹਨਾਂ ਦਾ ਸਾਰਿਆਂ ਦਾ। ਤੇ ਸਾਰਾ ਸ਼ਹਿਰ ਦੇ ਵਿੱਚ ਖੁਸ਼ੀ ਦੀ ਲਹਿਰ ਆ, ਸਾਰੇ ਖੁਸ਼ ਨੇ ਇਹਨਾਂ ਤਿੰਨਾਂ ਨੂੰ ਮੇਅਰ ਦਾ ਅਹੁਦਾ ਦੇ ਕੇ।
ਜਿਸ ਤਰ੍ਹਾਂ ਫਗਵਾੜੇ ਦੇ ਵਿੱਚ ਇਤਿਹਾਸ ਵਿੱਚ ਪਹਿਲੀ ਵਾਰ ਬਸਪਾ ਦਾ ਸੀਨੀਅਰ ਡਿਪਟੀ ਮੇਅਰ ਬਣਿਆ, ਕੀ ਹੁਣ ਆਉਣ ਵਾਲੇ 5 ਸਾਲਾਂ ਵਿੱਚ ਬਸਰਾ ਜੀ ਆਪਣੀ ਛਾਪ ਹੈ ਜਿਹੜੀ ਉਹ ਛੱਡਣਗੇ ਕਿ ਜਿਸ ਤਰ੍ਹਾਂ ਯਾਦ ਕੀਤਾ ਜਾਂਦਾ ਕਿ ਕਿਹੜੇ ਕਿਹੜੇ ਮੇਅਰ ਪਹਿਲਾਂ ਰਹੇ, ਉਹਨਾਂ ਦੇ ਟਰਮ ਵਿੱਚ ਕਿਹੜੇ ਕੰਮ ਹੋਏ ਆ?
ਹਾਂਜੀ, ਇਹ ਤਾਂ ਤੁਸੀਂ ਜਿਹੜੀ ਗੱਲ ਦੱਸੀ ਆ, 1996 ਚ ਪਹਿਲਾਂ ਬਣੇ ਸੀ ਆਪਣੇ ਬਹੁਜਨ ਸਮਾਜ ਪਾਰਟੀ ਦੇ, ਤੇ ਹੁਣ ਉਦੋਂ ਦੇਖ ਲਓ ਕਿੰਨਾ ਟਾਈਮ ਹੋ ਗਿਆ। ਹੁਣ 2025 ਦੇ ਵਿੱਚ ਤੇਜਪਾਲ ਬਸਰਾ ਜੀ ਸੀਨੀਅਰ ਡਿਪਟੀ ਮੇਅਰ ਬਣੇ ਨੇ ਫਗਵਾੜੇ ਦੇ, ਤੇ ਇਹਨਾਂ ਨਾਲ ਪੂਰੇ ਸਾਡੇ ਸਮਾਜ 'ਚ, ਬਹੁਜਨ ਸਮਾਜ ਪਾਰਟੀ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ। ਤੇ ਪਾਰਟੀ ਦੇ ਕੰਮਾਂ ਤੋਂ ਤੇ ਬਾਕੀ ਸਾਰੇ ਜਿੰਨੇ ਵੀ ਆਪਣੇ ਸਾਹਿਬਾਨ ਨੇ, ਐਮਸੀ ਸਾਹਿਬਾਨ ਨੇ, ਹੁਣ ਪਾਰਟੀ ਬਾਜੀ ਛੱਡ ਕੇ ਹੁਣ ਉੱਪਰ ਅਹੁਦੇ ਦਾ, ਮੇਨ ਅਹੁਦੇ ਤੇ ਪਹੁੰਚੇ ਤੇ ਹੁਣ ਉਹ ਸਾਰੇ ਸ਼ਹਿਰ ਦਾ ਵਿਕਾਸ ਕਰਨਾ ਪੈਣਾ ਵਾ। ਇਹ ਪਾਰਟੀ ਤੋਂ ਚਲੋ ਜਿਹੜੀ ਬਣੀ ਆ ਉਹ ਤਾਂ ਬਣੀ ਹੈ ਗੱਲ ਹੈ ਨਾ, ਪਰ ਬਹੁਜਨ ਸਮਾਜ ਪਾਰਟੀ ਨੂੰ ਵੀ ਇਸ ਚੀਜ਼ ਤੋਂ ਬਹੁਤ ਹੁੰਗਾਰਾ ਮਿਲਿਆ। ਸਾਡੇ ਸਮਾਜ ਦਾ ਪਹਿਲੀ ਵਾਰੀ ਮਤਲਬ ਇੰਨੇ ਟਾਈਮ ਬਾਅਦ ਹੁਣ ਮੇਅਰ ਮਿਲਿਆ ਤੇ ਬਹੁਜਨ ਸਮਾਜ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਜੀ।
1996 ਤੋਂ ਲਗਾਤਾਰ ਤੁਸੀਂ, ਤੁਹਾਡਾ ਪਰਿਵਾਰ ਰਾਜਨੀਤੀ ਵਿੱਚ ਆ, ਲਗਾਤਾਰ ਜਿੱਤਦੇ ਆ ਰਹੇ ਆ, ਲਗਾਤਾਰ ਕੌਂਸਲਰ ਵੀ ਬਣਦੇ ਆ ਰਹੇ ਆ, ਤੇ ਜਿਹੜੀ ਤੁਹਾਡੀ ਮਿਹਨਤ ਨੂੰ ਅੱਜ ਅਸਲ ਵਿੱਚ ਜਿਹੜਾ ਬੂਰ ਆ ਉਹ ਪਿਆ ਆ, ਤੇ ਕਿਸ ਤਰ੍ਹਾਂ ਦੀ ਇਸ ਵੇਲੇ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਆ?
ਦੇਖੋ ਜੀ, ਇੱਕ ਕਹਾਵਤ ਨਹੀਂ ਬਣੀ, ਸਬਰ ਦਾ ਫਲ ਮਿੱਠਾ ਹੁੰਦਾ। ਸਬਰ ਦਾ ਬਹੁਤ ਟਾਈਮ ਦਾ, ਚਲੋ ਇਹ ਚੀਜ਼ ਅੱਜ ਜਾ ਕੇ ਹਾਸਲ ਹੋਈ ਆ। ਡੈਡੀ ਹੁਣੀ ਤਾਂ ਬਹੁਤ ਟਾਈਮ ਦੇ ਪਹਿਲੀਆਂ ਤੋਂ ਜੁੜੇ ਹੋਏ ਆ, ਜਦੋਂ ਮਾਇਆਵਤੀ ਜੀ ਵੀ ਆਉਂਦੇ ਨੇ ਫਗਵਾੜੇ, ਠੀਕ ਆ, ਕਾਂਸ਼ੀ ਰਾਮ ਜੀ ਵੀ, ਕਾਂਸ਼ੀ ਰਾਮ ਜੀ ਦੇ ਟਾਈਮ ਤੇ ਵੀ ਹਰ ਮੂਵਮੈਂਟ ਦੇ ਨਾਲ ਡੈਡੀ ਹੁਣੀ, ਅਸੀਂ ਸਾਰੇ, ਅਸੀਂ ਚਲੋ ਬਹੁਤ ਛੋਟੇ ਹੁੰਦੇ ਸੀ ਨਾ ਉਸ ਟਾਈਮ ਦੇ ਉੱਤੇ, ਤੇ ਉਦੋਂ ਤੋਂ ਜੁੜੇ ਹੋਏ ਆ। ਸਟਿਲ ਜਿੱਥੇ ਖੜੇ ਆ, ਖੜੇ ਸੀ, ਖੜੇ ਰਹਾਂਗੇ। ਠੀਕ ਆ ਜੀ। ਬਹੁਜਨ ਸਮਾਜ ਪਾਰਟੀ ਦਾ ਨਾ ਪੱਲਾ ਛੱਡਿਆ ਤੇ ਨਾ ਛੱਡਣਾ, ਤੇ ਉਸ ਪਾਰਟੀ ਦੇ ਵਿੱਚ ਰਹਿ ਕੇ ਹੀ ਅਹੁਦੇ ਤੇ ਇੱਥੇ ਤੱਕ ਪਹੁੰਚੇ ਆ, ਤੇ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤਾਂ।
ਇਹ ਇੱਕ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਜੋੜ ਤੋੜ ਫਗਵਾੜੇ ਦੇ ਵਿੱਚ ਵੇਖਣ ਨੂੰ ਮਿਲੇ ਆ, ਜਿਸ ਤਰ੍ਹਾਂ ਟਪੂਸੀਆਂ ਮਾਰ ਕੇ ਕਦੀ ਕੌਂਸਲਰ ਉਧਰ ਚਲੇ ਜਾਂਦੇ, ਕਦੀ ਆ ਜਾਂਦੇ ਸੀਗੇ, ਤੇ ਪਰ ਬੀਐਸਪੀ ਨੇ ਸਟੈਂਡ ਦਿਖਾਇਆ ਕਿ ਲਗਾਤਾਰ ਜਿਹੜੇ ਉਹਨਾਂ ਦੇ ਕੌਂਸਲਰ ਆ ਉਹ ਖੜੇ ਰਹੇ ਆ ਪਾਰਟੀ ਦੇ ਨਾਲ, ਤੇ ਇਸ ਗੱਲ ਦਾ ਜਿਹੜਾ ਆ ਬੀਐਸਪੀ ਦੇ ਕੌਂਸਲਰਾਂ ਨੂੰ ਉਹ ਜਿਹੜਾ ਮਾਣ ਤਾਣ ਹੈ ਜਿਹੜਾ ਬਸਰਾ ਜੀ ਨੂੰ ਮਿਲਿਆ ਆ, ਉਹ ਉਹਲੇ ਵਧਾਈ ਦੇ ਪਾਤਰ ਆ ਬੀਐਸਪੀ।
ਹਾਂਜੀ ਹਾਂਜੀ, ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਵਧਾਈ ਦੇ ਪਾਤਰ ਨੇ ਬੀਐਸਪੀ ਵਾਲੇ ਸਾਰੇ ਹੀ, ਜਿੰਨਾ ਵੀ ਆਪਣੇ ਯੂਥ ਇਕੱਠਾ ਹੋਇਆ ਸੀ, ਜੋ ਆਪਣੇ ਸੀਨੀਅਰ ਕੈਂਡੀਡੇਟ ਆਪਣੇ ਤਿੰਨ ਐਮਸੀ ਬਣੇ ਆ, ਸਾਰਿਆਂ ਦੇ ਸਾਥ ਨਾਲ ਹੀ ਤੇ ਆਪਣੇ ਜਿਹੜੇ ਮੇਨ ਅਹੁਦੇਦਾਰ ਕਰੀਮਪੁਰੀ ਜੀ, ਪੰਜਾਬ ਪ੍ਰਧਾਨ ਨੇ ਬੀਐਸਪੀ ਦੇ, ਤੇ ਬਾਕੀ ਸਾਰੀ ਟੀਮ ਦੇ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਸ ਮੁਕਾਮ ਤੱਕ ਪਹੁੰਚੇ ਆ। ਤੇ ਇਹਦੇ ਵਿੱਚ ਇਸ ਤੋਂ ਵੱਡੀ ਹੋਰ ਕੋਈ ਗੱਲ ਹੋ ਨਹੀਂ ਸਕਦੀ। ਸੀਨੀਅਰ ਡਿਪਟੀ ਮੇਅਰ ਬਣੇ ਨਾ ਬੀਐਸਪੀ ਦੇ, ਤੇ ਇਹ ਪੂਰੇ ਸਮਾਜ ਨੂੰ ਮੈਸੇਜ ਲੱਗਾ ਜੀ ਇਹਦੇ ਨਾਲ। ਤੇ ਸਾਰੇ ਸਮਾਜ ਵਾਸੀਆਂ ਨੂੰ ਤੇ ਆਪਣੇ ਜਿੰਨੇ ਵੀ ਇੱਧਰ ਉੱਧਰ ਅਮਰੀਕਾ, USA, Canada, ਜਿੰਨੇ ਵੀ ਆਪਣੇ ਗਰੁੱਪਸ ਵਗੈਰਾ ਬਣੇ ਆ ਪੂਰੇ ਵਰਲਡ ਦੇ ਵਿੱਚ, ਜਿੰਨੇ ਆਪਣੇ ਗਰੁੱਪ ਬਣ, ਆਪਣੇ ਬੀਐਸਪੀ ਯੂਥ ਦੇ ਤੇ ਬੀਐਸਪੀ ਦੇ ਬਣੇ ਆ ਗਰੁੱਪ, ਸਾਰਿਆਂ ਨੂੰ ਵਧਾਈ ਦੇ ਮੈਸੇਜ ਲੱਗੇ ਹੋਏ ਆ। ਤੇ ਜਿੱਦਣ ਮੈਸੇਜ ਪਹੁੰਚਿਆ ਸੀਗਾ ਜੀ, ਮਤਲਬ ਆਪਣੇ ਬਹੁਜਨ ਸਮਾਜ ਨੇ ਮਾਰਿਆ ਮੋਰਚਾ, ਤੇ ਉੱਥੋਂ ਜਿਹੜੀ ਉਹ ਖੁਸ਼ੀ ਦੀ ਲਹਿਰ ਸੀ ਨਾ ਆਪਣੇ ਆਪਣੇ ਬੰਦਿਆਂ ਦੇ ਵਿੱਚ, ਤੇ ਉਹ ਜ਼ਾਹਰ ਨਹੀਂ ਕਰ ਸਕਦੇ ਆਪਾਂ ਸਾਨੂੰ।
ਪਾਰਟੀ ਨੂੰ ਜਿਉਂਦਾ ਕਰ ਦਿੱਤਾ। ਪਾਰਟੀ ਨੂੰ ਜਿਉਂਦਾ ਕਰ ਦਿੱਤਾ ਉਹਨਾਂ ਨੇ, ਇੱਕ ਵਾਰ ਜਾਨ ਪਾ ਦਿੱਤੀ। ਔਰ ਲੋਕੀ ਇੰਨੇ ਖੁਸ਼ ਆ ਨਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਸਾਨੂੰ ਕਿੱਥੋਂ ਕਿੱਥੋਂ ਫੋਨ ਆਏ, ਪੂਰੇ ਵਰਲਡ ਦੇ ਵਿੱਚੋਂ ਸਾਨੂੰ ਫੋਨ ਆਏ ਆ। ਔਰ ਉਹ ਮਤਲਬ ਕਿ ਇੱਕ ਤਰ੍ਹਾਂ ਡੈਡ ਦਾ ਜਿਹੜਾ ਨਾਮ ਆ, ਉਹ ਇੰਟਰਨੈਸ਼ਨਲ ਲੈਵਲ ਦੇ ਵਿੱਚ ਗੂੰਜਣ ਲੱਗ ਗਿਆ, ਨਾ ਕਿ ਇੰਡੀਆ ਦੇ ਵਿੱਚ, ਨਾ ਕਿ ਪੰਜਾਬ ਦੇ, ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਹੋ ਗਿਆ। ਔਰ ਸਰ ਹਮੇਸ਼ਾ ਯਾਦ ਰੱਖਿਆ ਜਾਊਗਾ ਕਿ ਉਸ ਬੰਦੇ ਨੇ ਹਿਸਟਰੀ ਬਣਾਈ ਸੀਗੀ।
ਮੇਰੇ ਨਾਲ ਨੇ ਉਹਨਾਂ ਦੇ ਦੂਸਰੇ ਬੇਟੇ ਜਿਹੜੇ ਡਾਕਟਰ ਨੇ। ਡਾਕਟਰ ਸਾਹਿਬ, ਇਹ ਤੁਹਾਡੇ ਪਿਤਾ ਜੀ ਅੱਜ ਸੀਨੀਅਰ ਡਿਪਟੀ ਮੇਅਰ ਦੀ ਅੱਜ ਤਾਜਪੋਸ਼ੀ ਹੋਈ ਹੈ, ਕੀ ਕਹੋਗੇ ਇਸ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੇ ਮਾਣ ਦੀ ਗੱਲ ਆ, ਮੇਰੇ ਪਿਤਾ ਜੀ ਸੀਨੀਅਰ ਡਿਪਟੀ ਮੇਅਰ ਬਣੇ ਫਗਵਾੜਾ ਦੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਫਗਵਾੜੇ ਸਭ ਤੋਂ ਵੱਧ ਤੋਂ ਵੱਧ ਵਿਕਾਸ ਕੀਤਾ ਜਾਵੇ। ਬਹੁਤ ਟਾਈਮ ਤੋਂ ਫਗਵਾੜੇ 'ਚ ਵਿਕਾਸ ਨਹੀਂ ਹੋ ਸਕਿਆ, 10 ਸਾਲ ਤੋਂ ਵੋਟਾਂ ਨਹੀਂ ਹੋ ਪਈਆਂ ਸੀਗੀਆਂ। ਇਸ ਲਈ ਕੋਸ਼ਿਸ਼ ਆ ਕਿ ਫਗਵਾੜੇ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ।
ਇਸ ਤਰ੍ਹਾਂ 1996 ਤੋਂ ਲਗਾਤਾਰ ਤੁਹਾਡੇ ਜਿਹੜਾ ਪਰਿਵਾਰ ਰਾਜਨੀਤੀ ਵਿੱਚ ਆ ਤੇ ਲਗਾਤਾਰ ਜਿਹੜੇ ਕਾਉਂਸਲਰ ਤੁਸੀਂ ਬਣਦੇ ਆ ਰਹੇ ਆ, ਕਿਸ ਤਰ੍ਹਾਂ ਦੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ? ਸੀਨੀਅਰ ਡਿਪਟੀ ਮੇਅਰ ਦੇ ਪੋਸਟ ਅੱਜ ਮਿਲੀ ਆ, ਪਹਿਲਾਂ ਕਾਉਂਸਲਰ ਰਹੇ ਆ ਲਗਾਤਾਰ, ਤੇ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਨੂੰ ਲੈ ਕੇ ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ?
ਬੜੇ ਖੁਸ਼ੀ ਵਾਲੀ ਗੱਲ ਆ, ਪਰ ਅਸੀਂ ਹਮੇਸ਼ਾ ਹੀ ਖੁਸ਼ ਰਹੇ ਹਾਂ ਕਿ ਅਸੀਂ ਲੋਕਾਂ ਵਿੱਚ ਹਮੇਸ਼ਾ ਵਿਚਰਦੇ ਰਹੇ ਹਾਂ। ਅਸੀਂ ਹਮੇਸ਼ਾ ਹੀ ਵਿਕਾਸ ਕੀਤਾ ਫਗਵਾੜੇ ਦਾ। 96 ਤੋਂ ਲੈ ਕੇ ਹੁਣ ਤੱਕ ਮੇਰੇ ਪਿਤਾ ਜੀ ਨੇ ਸਾਰਿਆਂ ਨਾਲ ਕੰਮ ਕੀਤਾ, ਕੰਸ਼ ਸਾਹਿਬ ਕਾਂਸ਼ੀ ਰਾਮ ਜੀ ਨਾਲ, ਹਰਭਜਨ ਲਾਖਾ ਜੀ ਨਾਲ, ਸਤਨਾਮ ਸਿੰਘ ਕੈਂਥ ਜੀ ਨਾਲ, ਹਰ ਬੰਦੇ ਨਾਲ ਸਾਡੇ ਸਿਆਸੀ ਵਧੀਆ ਵਧੀਆ ਲਿੰਕਸ ਹੈਗੇ। ਸਾਡਾ ਕੋਈ ਵੀ ਕੰਮ ਹੋਵੇ ਕਰਾ ਲਈਦਾ ਵਾ। ਹਾਂਜੀ।
ਇਸ ਤਰ੍ਹਾਂ ਮੇਰੇ ਨਾਲ ਵਿਸ਼ਾਲ ਬਸਰਾ ਜੀ, ਉਹਨਾਂ ਦੀ ਫੈਮਿਲੀ ਸੁਨੀਤਾ ਬਸਰਾ ਜੀ ਐਡਵੋਕੇਟ, ਸਨੀ ਬਸਰਾ ਜੀ, ਜਿਨ੍ਹਾਂ ਜੋ ਡਾਕਟਰ ਸਨੀ ਬਸਰਾ ਜੀ ਜਿਹੜੇ ਅੱਜ ਕਾਫੀ ਖੁਸ਼ ਨੇ ਕਿਉਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਆ, ਇਹਨਾਂ ਦੀ ਮਦਰ ਵੀ ਕਾਉਂਸਲਰ ਰਹੇ ਆ, 1996 ਤੋਂ ਲਗਾਤਾਰ ਜਿਹੜੇ ਕਾਉਂਸਲਰ ਬਣਦੇ ਆ ਰਹੇ ਤੇ ਕਾਂਸ਼ੀ ਰਾਮ ਜੀ ਨਾਲ ਇਹ ਸਟਾਰਟਿੰਗ ਤੋਂ ਜੁੜੇ ਹੋਏ ਆ 1978 80 ਤੋਂ। ਤੇ ਹੁਣ ਵੇਖਣਾ ਇਹ ਹੋਵੇਗਾ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦੇ ਇਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਮਿਲ ਗਈ ਆ, ਉਹ ਕਿੰਨਾ ਕੁ ਜਿਹੜਾ ਵਿਕਾਸ ਆ ਫਗਵਾੜੇ ਦਾ ਕਰਾਉਂਦੇ ਆ। Chetna Channel ਲਈ ਪ੍ਰਦੀਪ ਰਾਜਾ।